ਕਾਫੀ ਬਣਾ ਰਹੇ ਹੋ ਜੀ? ਵਾਓ,
ਕਾਫੀ ਕਾਫੀ ਮੇਰੇ ਦੇਖ ਕੁਛ ਨਹੀਂ ਪਾਇਆ ਹੋਇਆ, ਕੁਛ ਨਹੀਂ।
ਪਿਆਓ ਕਾਫੀ ਕੂਫੀ। ਹਾਂ, ਤੈਨੂੰ ਕਿੱਥੇ ਲੱਗਦੀ ਹੈ ਠੰਡ? ਤਾਂ ਤਾਂ ਫੁੰਸੀਆਂ ਹੁੰਦੀਆਂ ਨੇ ਮੂੰਹ ਤੇ, ਠੰਡ ਦੀ ਮਾਰੇ ਹੁੰਦੀਆਂ ਨੇ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਸਰਦੀ ਦਾ ਮੌਸਮ, ਮੌਸਮ ਔਸਮ, ਆ ਜਾਓ ਬੱਚਿਆਂ ਕੋਲ ਚੱਲਦੇ ਹਾਂ ਇਹ ਮੌਸਮ ਔਸਮ ਦੇ ਵਿੱਚ ਕਿਵੇਂ ਨਜ਼ਾਰੇ ਲੈ ਰਹੇ ਨੇਗੇ। ਗੋਲੂ ਗੋਲੂ, ਕੈਸੇ ਹੋ? ਚਾਹ ਵੀ ਨਹੀਂ ਪੀਤੀ ਹੈਗੀ ਹਜੇ, ਕਾਫੀ ਵੀ ਨਹੀਂ ਪੀਤੀ। ਮੈਂ ਤਾਂ ਆਪ ਰਜਾਈ ਚ ਵੜ ਜਾ ਬਈ, ਠੰਡ ਬਹੁਤ ਹੈਗੀ। ਬਾਹਰ ਨਿਕਲ ਕੇ ਤਾਂ ਐਂ ਲੱਗਦਾ ਹੁੰਦਾ ਕਿ ਵੀ ਯਾਰ ਬਾਹਰ ਕਿਉਂ ਨਿਕਲੇ, ਕਿਉਂ ਨਿਕਲੇ ਫਤਿਹ, ਕਿਉਂ ਨਿਕਲੇ। ਕੁੱਟ ਦਾਂਗਾ। ਸ਼ੈਮਰ ਨਹੀਂ ਆਉਂਦੀ ਤੈਨੂੰ ਸ਼ੈਮਰ? ਆਓ ਆ ਗਈ ਸਾਡੀ ਕਾਫੀ।
ਲਓ ਕਾਫੀ ਗਰਮ ਆ ਜੀ ਦੋ ਨੂੰ।
ਦੋ ਦੋ ਮੈਨੂੰ ਤਾਂ ਡੇੜੇ, ਮੇਰੇ ਵਾਸਤੇ ਤਾਂ ਨਹੀਂ ਕੰਮ ਹੈਗੀ, ਮੈਨੂੰ ਤਾਂ ਡੇੜੇ। ਫਤਿਹ ਤੇ ਰਿਲੀਜ਼ ਕਰ ਦਿਆਂਗੇ ਬਈ।
ਡੈਡ।
ਕੈਮਰਾ
ਨਾ ਨਾ ਪੀ ਲਾ।
ਡੈਡ।
ਜੈਸ ਬੱਚੇ।
ਆ ਪਾਰਸਲ ਕੀ ਆ ਇਹਦੇ ਚ?
ਹਾਰ ਗਏ।
ਆ ਜੇ ਦੇਖੋ ਪਾਰਸਲ ਆਇਆ ਆਪਣਾ, ਪਾਰਸਲ ਦੇਖੀਏ। ਫਤਿਹ ਆ ਜਾਓ, ਬੈਠੇ ਹੋ ਸਾਰੇ ਬੱਚੇ।
ਮੈਂ ਸਾਨੂੰ ਗੱਲ ਦੱਸ ਰਹਾ ਸੀ।
ਤੇ
ਬਸ ਆਇਆ।
ਇਹ ਤਾਂ ਕਹਿੰਦਾ ਦੱਸਿਆ ਹੀ ਨਹੀਂ ਮੈਨੂੰ ਕਿਸੇ ਨੇ ਵੀ ਪਾਰਸਲ ਆਇਆ।
ਫਿਰ ਖੋਲ ਕੇ ਵੀ ਦੇਖਣਾ ਹੁੰਦਾ। ਫਤਿਹ ਨੇ ਦੱਸਿਆ ਸੀ ਨਾ, ਉੱਲੂ ਨਾ ਬਣਾ ਤੂੰ ਫਤਿਹ ਨੂੰ, ਤੂੰ ਉੱਲੂ ਬਣਾਉਣੀ ਆ।
ਫੇਰ ਤੂੰ ਮੈਨੂੰ ਉੱਲੂ ਬਣਾਦਾ ਸੀਗਾ।
ਮੈਨੂੰ ਕਦੋਂ ਦੱਸਿਆ ਫਤਿਹ ਨੇ?
ਆਹੋ।
ਤੈਂ ਕਦੋਂ ਦੱਸਿਆ ਸੀ ਉੱਲੂ ਆ? ਇਹਨੂੰ ਟੰਗ ਲਿਆ ਕਰ ਕਦੇ, ਸੱਪ ਵਾਂਗੂ ਇਹਨੂੰ ਉੱਪਰੇ ਰੱਖਦਾ ਹੁੰਦਾ।
ਮੰਗ ਚਿਕਨਾ।
ਦਸ ਵੇਰੀ ਗੱਚ ਕੁੱਟਣ ਸਾਰੇ।
ਇਹ ਤਾਂ ਪਹਿਲਾਂ ਖਾ ਵੀ ਹਟੀ, ਇੱਕ ਲਾ ਨਹੀਂ ਲਿਆਂਦਾ, ਖਾ ਵੀ ਹਟੀ ਪਹਿਲਾਂ।
ਹੈਂ?
ਡੈਡ ਵੀ, ਡੈਡ ਵੀ, ਮਾਮਾ, ਮਾਮਾ, ਡੈਡ ਵੀ।
ਲੈ ਇਹਨੂੰ ਖੋਲੋ, ਤੈਨੂੰ ਦਿਖਾਵਾਂ।
ਨਾ ਤੈਨੂੰ ਪਤਾ ਨਾ।
ਹਾਂ, ਹੁਣ ਇੱਧਰ ਆ, ਝੱਟ ਲੱਗ ਰਹੀ ਆ, ਦੇਖੋ ਹਾਂ ਹਾਂ ਹਾਂ,
ਨਹੀਂ ਫੜਾ ਰਹੀ ਆ ਵਿੱਚ। ਲੈ ਲੈ ਲੈ।
ਦਿਖਾਉਣਾ ਤੁਹਾਨੂੰ ਗਾਇਸ ਕੀ ਆਇਆ ਸਾਡੇ ਕੋਲ ਪਾਰਸਲ ਚ। ਫਤਿਹ ਖੋਲੂਗਾ, ਕਹਿੰਦਾ ਖੋਲਣ ਨੂੰ ਬਹੁਤਾ ਟਾਈਮ ਲਾ ਦਿੰਦਾ ਹੁੰਦਾ ਇਹ।
ਕੈਂਚੀ ਲੈ ਲਾ ਬਸ।
ਲੈ ਇਹਦਾ ਹੁਣ ਖੋਲ ਦੂ, ਆਈਆਂ ਖੜੇ ਆਈ ਜਾਈ ਹੁਣ ਖਿੱਚ ਕੇ ਖਿੱਚ ਕੇ।
ਹਲਕਾ ਹਲਕਾ
ਹਲਕਾ ਫਤਿਹ ਹਲਕਾ।
ਦੇਖੋ।
ਚੱਲ ਕਰ ਲਾ, ਦਿਖਾਉਣੇ ਆ ਵੀ ਕੀ ਹੈਗਾ।
ਆ ਕੈਂਚੀ ਦੋ ਹੁਣ, ਛੋਟੀ ਕੈਂਚੀ ਦਾ। ਦੇਖਿਓ ਕੀ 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 ਕੁਛ ਕੀ ਕੀਤਾ ਹੋਇਆ ਹੈ।
ਹੋਰ ਤਾਂ ਹੀ ਕੀਤਾ ਹੋਇਆ ਸਾਰਾ ਕੁਝ। ਫੜਾ ਦੋ ਬਈ, ਉਹੀ ਪੂਰਾ ਦਿਨ ਚਾੜਤਾ।
ਸਾਜੋ।
ਐਥੋਂ ਕੋਈ ਹੋਰ ਚੀਜ਼ ਦੇ ਦੇ ਕੱਟਣ ਨੂੰ, ਤਿੱਖੀ ਜੀ
ਕੱਟ ਦੇ ਔਰ ਨੇਲ ਕੱਟ ਦੇ ਦੋ।
ਨੇਲ ਕੱਟ ਫੜਾ ਦੇ।
ਮੈਂ ਆਈ ਜਾਣਾ।
ਲੈ ਤਾਂ ਇੰਨੇ ਜਿੱਲੇ ਨੇ ਨਾ, ਇੰਨੇ ਜਿੱਲੇ ਨੇ ਕੰਮਾਂ ਕਾਰਾਂ ਨੂੰ।
ਉਹ ਜੇ ਮਿਲਣਗੇ ਤਾਂ ਹੀ ਫੜਾਉਂ।
ਬਸ ਰਹਿਣ ਦੇ, ਇਹੀ ਫਾੜ ਦਿੰਦਾ ਇਹ ਤਾਂ।
ਆਹੀ ਫਾਜੀ ਦਾ ਮੈਂ।
ਲੈ ਫੜ।
ਬਸ ਹੁਣ ਤਾਂ ਫਟ ਵੀ ਗਿਆ ਹਾਲ ਦਾ।
ਲੈ ਫੜ।
ਉਹ ਕੀ ਉਟਾ।
ਪੱਕਾ ਜ਼ਰੂਰਤ ਨਹੀਂ ਹੋਣਾ?
ਨਾ।
ਪੱਕਾ?
ਹਾਂ।
ਦੇਖ ਲੈ, ਹੱਥ ਨਾ ਤੋੜ ਲਈ।
ਦੇ।
ਦੇ ਦੇ ਤੂੰ ਕੈਂਚੀ ਕੁੰਚੀ ਕੋਈ ਹੋਰ ਚੀਜ਼, ਤੈਨੂੰ ਮਿਲਿਆ ਹੀ ਨਹੀਂ।
ਲੈ ਫੜ।
ਚਲੋ ਗਾਇਸ, ਪਹਿਲਾਂ ਖੋਲ ਲਈਏ, ਖੋਲ ਕੇ ਫੇਰ ਦਿਖਾਉਣੇ ਆ, ਨਹੀਂ ਤਾਂ ਖੋਲਣ ਦੀ ਪੂਰੀ ਦਿਹਾੜੀ ਲਾ ਦੇਣਗੇ ਸਰ। ਲਓ, ਆਹੋ ਝੂਠਾ ਖੋਲ ਕੇ ਦੱਸ ਦਿੱਤਾ।
ਗਾਇਸ, ਮੈਨੇ ਖੋਲਦਾ। ਆ ਕੀ ਆ?
ਦੇਖੋ, ਖੋਲੋ, ਦੇਖੋ ਕਿਵੇਂ।
ਵਾਓ,
ਵਾਓ, ਕਿੱਡੀ ਸੋਹਣੀ ਜੀ ਚੀਜ਼
ਪਰ ਹੈਗਾ ਛੋਟਾ ਜਿਹਾ, ਦੇਖੀ ਹੈ ਨਾ।
ਕੱਢੀ
ਹੈ ਕੀ ਚੀਜ਼ ਆ ਇਹ? ਓ ਵਾਓ!
ਸਾਰਿਆਂ ਦਾ। ਉਹ ਵਾਓ, ਉਹ ਵਾਓ।
ਆ ਸੀ।
ਹਾਂ ਸੀ ਕੌਣ ਆ ਇਹ ਗਲੀਨ? ਕੌਣ ਆ ਇਹ?
ਪਤਾ ਨਹੀਂ।
ਬੁੱਧਾ,
ਬੁੱਢਾ ਬੁੱਢਾ।
ਬੁੱਧ।
ਸੋਹਣਾ ਬਹੁਤ ਆ ਪਰ ਛੋਟਾ ਹੈਗਾ।
ਹਾਂ, ਛੋਟਾ ਥੋੜਾ ਜਿਹਾ, ਬਸ ਠੀਕ ਆ।
ਨਾ ਦੇਖੋ ਡੈਡ, ਡੈਡੀ ਕੋ ਆ ਦੇਖੋ।
ਸਾਰਾ 100 ਰੁਪੀਸ ਦਾ ਗਾ।
ਡੈਡ, ਡੈਡ, ਦੇਖੋ।
ਸੋਹਣਾ ਬਹੁਤ ਆ।
ਦੇਖੋ ਗਾਇਸ, ਬੁੱਧਾ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ। ਇੱਕ ਮਿੰਟ ਪੁੱਤ, ਮੈਂ ਗੱਲ ਕਰ ਰਿਹਾ ਹਾਂ, ਰੁਕ ਜਾ ਕਰੋ।
ਆ ਬੰਦੇ ਨੂੰ, ਸਾਡੇ ਨੂੰ ਸ਼ਾਂਤੀ ਜ਼ਿਆਦਾ ਚਾਹੀਦੀ।
ਇਹਨੂੰ ਸ਼ਾਂਤੀ ਚਾਹੀਦੀ ਹੈ ਕਿ ਇਹਦੇ ਹਰੇ ਹੌਲ ਪੈਂਦੇ ਰਹਿੰਦੇ ਨੇਗੇ। ਇਹਦੇ ਵਾਸਤੇ ਲਿਆ ਕੇ ਦਿੱਤਾ ਕਿ ਮੈਂ ਸਾਰੀ ਦਿਹਾੜੀ ਇਹਨੂੰ ਮੂਹਰੇ ਸਜਾ ਕੇ ਰੱਖਿਆ ਕਰੂ, ਇੱਥੇ ਸ਼ਾਂਤ ਰਿਹਾ ਕਰੂਗੀ।
ਇਹਦੇ ਹੌਲ ਪੈਣ ਜ਼ਿਆਦਾ ਇਹਦੇ ਵਾਸਤੇ। ਇਹਨੂੰ ਡਿਊਟੀ ਤੇ ਨਾਲ ਭੇਜਿਆ ਕਰਾਂਗੇ, ਇਹਨੂੰ ਦੇ ਕੇ ਨਾਲ ਹੀ ਰੱਖਿਆ ਕਰੂਗਾ।
ਮੈਂ ਤਾਂ ਸ਼ਾਂਤ ਹੀ ਰਹਿਣਾ, ਤੂੰ ਹੀ ਵੱਢ ਖਾਣਿਆਂ ਵਾਂਗੂ ਪੈਂਦੀ ਹੁੰਦੀ ਹੈਗੀ, ਹਨਾ ਬੱਚਿਓ? ਬੱਚਿਓ, ਕੌਣ ਸਭ ਤੋਂ ਜ਼ਿਆਦਾ, ਕੌਣ ਹਾਈਪਰ ਹੁੰਦਾਗਾ?
ਹੈ।
ਹਾਈਪਰ ਕੌਣ ਹੁੰਦਾ ਸਭ ਤੋਂ ਜ਼ਿਆਦਾ, ਜਿਹੜਾ ਗੁੱਸਾ ਜ਼ਿਆਦਾ ਕਰਦਾ?
ਮਮ।
ਬਸ ਬਸ ਜੀ, ਕੋਈ ਹੋਰ ਗੱਲਬਾਤ?
ਉੱਥੇ ਨਾ ਲੱਖੋ ਨਿਕਲ ਜੂਗਾ।
ਉਹ ਸਜਾ ਵੀ ਦਿੱਤਾ।
ਇੱਥੇ ਕਿਹੜਾ ਦਿਖਦਾ? ਮੂਹਰੇ ਰੱਖਦਾ ਇੱਥੇ।
ਤੂੰ ਉਹਦਾ ਫਿਰ ਹੱਥ ਮਾਰ ਕੇ ਛੱਡ ਦਾਂਗੇ
ਵਿਚਾਲੇ ਕੀ ਦਿਖਦਾ?
ਉਹ ਉਹਨਾਂ ਗੋਡਿਆਂ ਦੇ ਵਿਚਾਲੇ ਠੀਕ ਹੈ ਜੀ, ਮੈਂ ਕਹਿੰਦਾ।
ਇੱਥੇ।
ਹਾਂ,
ਕੋਈ ਦਿਖਦਾ ਤਾਂ ਹੈ ਨਹੀਂ ਇੱਥੇ ਕੁਛ।
ਚਲੋ ਗਾਇਸ, ਹੁਣ ਕਾਫੀ ਕੂਫੀ ਪੀ ਲਈਏ ਹਨਾ, ਫਿਰ ਹੋਈਏ ਕਾਇਮ ਜੇ, ਕਾਇਮ ਜੇ ਹੋ ਕੇ ਫਿਰ ਕਰ ਦਾਂਗੇ ਆਪਣੇ ਬਾਕੀ ਦੇ ਕੰਮ ਕਾਰ, ਤੇ ਫਿਰ ਤੁਹਾਨੂੰ ਦਿਖਾਉਣੇ ਆ ਸਾਡਾ ਅੱਜ ਦਾ ਕੀ ਰੂਟੀਨ ਹੈਗਾ। ਲੜਾਈ ਕਰਕੇ ਆਏਗਾ ਆ ਬੰਦਾ ਮੇਰੇ ਨਾਲ, ਉਹ ਜਾਂਦਾ ਭੱਜਿਆ, ਹੁਣ ਲੜ ਕੇ ਗਿਆ, ਫੇਰ ਪੈ ਗਿਆ ਅੰਦਰ ਜਾ ਕੇ। ਆ ਜਾ ਬਾਹਰੇ।
ਉਹਦੀ ਸੁਣ ਲਾ।
ਕੀ ਲੜ ਕੇ ਗਿਆ ਮੇਰੇ ਨਾਲ, ਲੜ ਕੇ ਲਾੜੀ ਕਰਕੇ ਆ। ਦੇਖ ਮੇਰੇ ਬਾਲ ਬੂਲ ਜੀ ਕਿਧਰੇ ਖੰਡਿਆ ਤੇ। ਤੂੰ ਕੀ ਕਹਿਣੀ ਆ? ਕੀ ਸੁਣ ਲਾ?
ਮੈਂ ਉਹਦੀ ਸੁਣ ਲਾ।
ਕੀ ਬੋਲ? ਹਾਂ, ਉਹ ਆ ਗਿਆ
ਲਾ ਲਾ।
ਬੋਕਾ। ਬਸ ਬਸ, ਬਹੁਤ ਕੁੱਟਿਆ ਤੈਂ ਮੈਨੂੰ ਅੱਜ, ਬਹੁਤ ਕੁੱਟਿਆ। ਪਤਾ ਕੀ ਹੋਇਆ ਰਾਤ? ਰਾਤ ਚੂਹੀ ਮੇਰੇ ਸਿਰ ਤੇ ਚੜ ਕੇ ਐਂ ਕੁੱਦੀ, ਸਿਰ ਤੇ ਚੜ ਕੇ ਕੁੱਤੇ ਮੇਰੇ, ਨੱਚਦੀ ਸੀ ਮੇਰੇ ਸਿਰ ਤੇ ਚੜ ਕੇ,
ਐ ਬੱਲੇ ਬੱਲੇ ਟੁੱਟੂ ਟੁੱਟੂ।
ਔਰ ਐ ਬਾਤੇ ਮਗਰ ਨੱਚਦੀ ਸੀ। ਮੈਂ ਟੂ ਟੂ ਤੇਰੇ ਵਰਗੀ ਸ਼ਰਾਰਤੀ ਸੀ। ਤੈਨੂੰ ਵੀ ਪਰੇਸ਼ਾਨ ਕਰਿਆ ਸੀਗਾ? ਤੈਨੂੰ ਕੀ ਕਹਿੰਦੀ ਸੀ?
ਨਾ ਹੁੰਦਾ ਨਾ ਕੱਲ ਸ਼ਾਮ ਜੀ ਨੂੰ ਪਰੇਸ਼ਾਨ ਕਰੀ ਜਾਂਦੀ ਸੀ।
ਹਾਂ, ਕੀ ਕਹਿੰਦੀ ਸੀ?
ਕਦੇ ਮੇਰੀ ਗਰਦਨ ਦੇ ਪਿੱਛੋਂ ਲੰਘ ਗਈ ਰਸਤਾ ਬਣਾ ਕੇ, ਕਦੇ ਹਨਾ ਮੇਰੇ ਕੱਪੜਿਆਂ ਨੂੰ ਸੁੰਘਣ ਲੱਗ ਗਈ।
ਹਾਂ,
ਕਹਿੰਦੀ ਹੋ ਗਈ ਮੇਰੀ ਦੋਸਤ ਆ ਗਈ।
ਗੱਲ ਇਹਦੀ ਕੋਈ ਉਹ ਫਰੈਂਡ ਹੋ ਗਈ ਹਨਾ, ਮਰ ਕੇ ਹੁਣ ਨਵੇਂ ਜਨਮ ਚ ਆ ਗਈ ਉਹ।
ਹੋਰ ਹੋਰ ਹੋਰ।
ਪੁਰਾਣੇ ਜਨਮ ਦੀ ਕਹਿਣਾ, ਪੁਰਾਣੇ ਜਨਮ ਦੀ
ਅੱਛਾ, ਹੋਰ ਤੂੰ ਮਰ ਜਾਂਦੀ ਹੈ।
ਚੂਹੀ ਬਣ ਕੇ ਆ ਗਈ ਨਾ। ਇਹ ਗੁਰਲੀਨ ਬਣ ਗਈ ਨਵੇਂ ਜਨਮ ਚ, ਉਹ ਚੂਹੀ ਬਣ ਗਈ। ਗਰਦਨ ਫੜਦੀ ਉਹ ਐ ਆ ਕੇ ਗਰਦਨ ਫੜਦੀ, ਮੈਂ ਤੈਨੂੰ ਮਾਰ ਡਾਲੂੰਗੀ ਮੈਂ। ਇਹਦੀ ਗਰਦਨ ਫੜੀ ਜਾਂਦੀ ਉਹ ਤਾਂ।
ਲਓ ਜੀ, ਆ ਚੱਲੇ ਸਾਡੇ ਠੋਲੂ।
ਗੁਰਦੁਆਰੇ ਜਾਂਦਾ ਹੈਗਾ, ਅੱਜ ਭੋਗ ਪੈਣਗੇ ਨਾ।
ਮੱਚਾ ਜਗ੍ਹਾ ਤੋਂ ਬੈਠਾ ਹੈਗਾ ਹੈ ਵਾ ਤੇ ਗੁੱਸੇ ਜਗ੍ਹਾ ਤੋਂ ਬੈਠਾ। ਅੱਛਾ, ਫੋਨ ਤੇ ਲੱਗ ਰਿਹਾ ਵਾਹ, ਪਤਾ ਨਹੀਂ ਕੀ ਹੋਇਆ ਇੱਥੇ ਹੈ ਤਾਂ ਇੱਥੇ ਦੇਖ ਕੇ ਅੰਦਰ
ਫੋਨ ਤੇ ਲੱਗਿਆ। ਹਾਂ, ਗੁਰਲੀਨ ਤਾਂ ਵਾਗੀ ਰੈਡੀ ਹੋ ਕੇ। ਹਾਂ, ਇਹ ਰਹਿ ਗਿਆ, ਮੂੜੀ ਬੰਦਾ ਇਹ।
ਮੂਡ ਹੀ ਆ ਪੂਰਾ। ਇੰਜਨ ਹੌਲੀ ਸਟਾਰਟ ਹੁੰਦਾ ਇਹਦਾ, ਕੋਲੇ ਵਾਲਾ ਇੰਜਨ ਹੈਗਾ। ਪਰ ਪਹਿਲਾਂ ਤਾਂ ਭਖਦਾ ਨਹੀਂ, ਜੇ ਭਖ ਜੇ ਫਿਰ ਮੁੜ ਕੇ ਖੜਦਾ ਨਹੀਂ।
ਪਰ ਮੈਨੂੰ ਪਕਾਉਣਾ ਹੌਲੀ ਹੌਲੀ ਪੈਂਦਾ ਇਹਨੂੰ। ਚੱਲ ਚੱਲ ਚੱਲ।
ਚਲੋ ਹੋ ਕੇ ਤਿਆਰ ਜਾਓ ਬੱਚਾ ਲੋਗ,
bye.
Bye bye.
A few moments later.
ਦੇਖ ਲੈ ਕਿਵੇਂ ਪਿਆ ਹੈਗਾ। ਤੂੰ ਉੱਠ ਖੜਾ ਉਧਰ ਸਾਈਡ ਤੇ, ਇੰਨਾ ਇੰਨਾ ਬੈੱਡ ਪਿਆ ਹੈਗਾ, ਉੱਥੇ ਪੈ ਜਾ ਜਾ ਕੇ।
ਕਿਉਂ ਪੈ ਜਾਵੇ ਜਦ ਇੱਥੇ ਹੀ ਟੇਕ ਆ
ਉਹ ਮੁੰਡੇ
ਹਾਂ।
ਇਹਨੂੰ।
ਉਧਰ ਪੈ ਜਾ ਐਡੇ ਬੈੱਡ ਤੇ।
ਨਾ,
ਕੌਣ
ਕਿਉਂਕਿ ਤੁਸੀਂ ਗਰਮ ਪਏ ਹੋ।
ਫਿਰ ਮੈਂ ਗਰਮ ਪਿਆ, ਤੂੰ ਪਹਿਲਾਂ ਆ ਕੇ ਤੂੰ ਪੈ ਜਾਂਦਾ ਰਜਾਈ 'ਚ, ਹੁਣ ਤੈਂ ਮੈਨੂੰ ਠੰਡਾ ਕਰਨਾਗਾ।
ਹੁਣ ਦਿਨ ਠੰਡ ਚੜੀ ਵੀ ਹੈ, ਨਿੱਘ ਵੀ ਤਾਂ ਲੈ ਲੈ।
ਬੋਲ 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 ਤੈਨੂੰ ਮਚਾਚ ਹੋ ਰਹੀ ਹੈ।
ਹਾਂ ਹਾਂ। ਆਹ ਮਜ਼ਾ ਸੋ ਰਿਹਾ।
ਲੈ ਕਰਾਂ ਤੇਰੀ ਮਚਾਚ, ਲੈ ਕਰਾਂ ਤੇਰੀ ਮਚਾਚ। ਆਈ ਚੂਹੀ ਨੇ ਦੰਦੀ ਵੱਢ ਲਈ, ਚੂਹੀ ਨੇ ਦੰਦੀ ਵੱਢ ਲਈ। ਹੁਣ ਦੱਸ ਮਚਾਚ ਹੋ ਰਹੀ ਹੈ?
ਕਿਉਂ ਮੇਰੇ ਮੁੰਡੇ ਨੂੰ ਤੰਗ ਕਰੀ ਜਾਨਾ ਗਾ?
ਉਹ ਰਸਤਾ ਸਾਨੂੰ ਪਤਾ।
ਨਹੀਂ ਨਹੀਂ, ਕੁਛ ਨਾ ਦੱਸੀ ਮੈਨੂੰ।
ਨਾ ਠੰਡੇ ਹੋਤਾ ਵੈਸੇ, ਠੰਡੇ ਹੋਤਾ। ਆਰੋ ਸਵੇਰੇ ਠੰਡੇ ਹੋਤੇ, ਸਵੇਰੇ ਠੰਡੇ ਹੋਤੇ, ਸਵੇਰੇ।
ਆ ਆ ਟੋਪੀ ਦੇਖ ਲੈ ਤੇਰੀ ਕਿੱਧਰ ਜਾਂਦੀ ਆ। ਟੋਪੀ ਲੈ ਲੈ, ਮਸਾ ਸਿਰ ਬਹਾਇਆ ਤਾਂ।
ਤੂੰ ਫੜਿਆ ਕੇ ਰੱਖ ਦੇਂਗਾ ਉਹਦਾ ਸਿਰ ਤੋਂ।
ਆ ਦੇਖ, ਆ ਮੇਰਾ ਦੇਖ ਲੈ ਕੀ ਕਚੁੰਬਰ ਕੱਢ ਰੱਖਿਆ ਨੇ।
ਹਾਏ ਹਾਏ,
ਆ ਚੱਕ ਆਪਦੀ ਟੋਪੀ ਲੈ ਉੱਪਰ।
ਟੋਪੀ ਲੈਂਦਾ।
ਉਹ ਆਏ ਬਾਈ
ਓਏ ਓਏ ਨਿਕਲ ਗਿਆ।
ਬਾਬਾ ਜੀ ਨੇ ਅੱਜ ਕੀ ਬੋਲਿਆਗਾ?
ਓਕੇ।
ਕੀ ਬੋਲਿਆ? ਕੀ ਕਿਹਾ ਬਾਬਾ ਜੀ ਨੇ ਅੱਜ?
ਦੇਖ ਲਓ ਗਾਇਸ, ਕਿੰਨਾ ਤੰਗ ਕਰਦਾ ਮੈਨੂੰ ਇਹ ਠੋਲੂ
ਟੋਪੀ ਨਹੀਂ ਲੈਣੀ।
ਹਾਂ, ਟੋਪੀ ਨਹੀਂ ਲੈਣੀ।
ਜਾ।
ਹਾਂ
ਚੱਲ ਪੈ ਜਾ, ਪੱਗ ਬੰਨਿਆ ਕਰ, ਪਰਨਾ ਬੰਨਿਆ ਕਰ।
ਹਾਂ, ਬਣਾ।
ਪਰਨਾ ਲਿਆ ਜਾ ਕੁੜੀ, ਕਿੱਥੇ ਖੱਟਾ ਜਾ ਉਹ ਬੰਨੀ ਇਹਦੇ।
ਖਾ ਰਹੇ ਨੇ ਮੂੰਗਫਲੀ, ਕੱਢ ਕੱਢ ਕੇ ਦੇ ਰਿਹਾ ਫਤਿਹ ਨੂੰ ਮੂੰਗਫਲੀ।
ਪਾਪਾ ਕੋਈ ਆਣਾ ਚਾਹੀਦਾ।
ਕੱਢ ਕੱਢ ਕੇ ਦੇ ਰਹੇ ਹੋ ਤੁਸੀਂ?
ਖੜ ਖੜ ਕੇ ਨਹੀਂ, ਕੱਟ ਕੱਟ ਕੇ, ਕੱਟ ਕੱਟ ਕੇ ਦੇ ਰਿਹਾ।
ਕੱਢ ਕੱਢ ਕੇ। ਹੂੰ
ਕੱਟ ਕੱਟ ਕੇ,
ਹੂੰ।
ਚੋਜ ਕਰ ਚੋਜ ਕਰ ਕਰਕੇ ਖਾ ਰਿਹਾ ਮੈਂ।
ਕੱਟ ਕੱਟ ਕੇ।
ਇੱਧਰ ਨਾਲੇ ਮੂਵੀ ਦੇਖ ਰਹੇ ਨੇਗੇ ਨਾਲ ਨਾਲ।
ਮਜ਼ਾ ਲੈ ਰਿਹਾ, ਸਿੱਧਾ ਕਰਾਂ ਪਹਿਲਾਂ ਤਾਂ। ਮੈਨੂੰ ਤਾਂ ਖਾਣ ਦਾ ਮੌਕਾ ਹੀ ਨਹੀਂ ਦੇ ਰਿਹਾ ਹੈਗਾ ਨਾ, ਆਪੇ ਚੱਕੀ ਜਾਂਦਾ ਗਾ।
ਫਿਰ ਮੈਂ ਨਹੀਂ ਖਾਊਗਾ। ਮੈਂ ਜਾਣਾ ਖਾਣ।
ਹੋਰ
ਆ ਦੇਖੋ।
ਚੰਗਾ ਖਾ ਲਾ ਖਾਣਾ। ਬਾਹਰ ਨਿਕਲੇ ਨੇ ਮਸਾਂ ਕਮਰੇ ਚੋਂ, ਆ ਲੱਗੇ ਨੇ ਆਪਣਾ ਕੱਪੜੇ ਧੋਣ। ਆਹ ਕੁੜੀ ਨੂੰ ਅੱਜ ਕੰਮ ਲਾ ਰੱਖਿਆ ਹੈਗਾ।
ਚਾਹ ਧਰੀ ਹੋਈ ਹੈ, ਚਾਹ ਬਾਲੇ ਨਾ।
ਐ ਕੰਮ ਲੱਗੀ ਹੋਈ ਅੱਜ ਤਾਂ। ਇਹ ਰੱਖ ਲੈ
ਮੈਂ ਤੇ ਠੰਡੇ ਨਾ ਕਰ ਹਜੇ,
ਠੰਡਾ ਬਸ, ਹੁਣ ਤਾਂ ਬਣੀ ਵੀ ਆ,
ਮਾਮਾ ਨੇ, ਮਾਮਾ ਨੇ, ਮਾਮਾ
ਗਰਮ ਨਹੀਂ ਹੈ।
ਬਹੁਤ ਗਰਮ ਨੇ। ਉਸ ਤੋਂ ਚੱਲ ਕੇ ਖਾਣੇ ਅਸੀਂ ਖਾਣੇ ਚੱਲ ਕੇ ਤੁਸੀਂ ਆ ਜਾਣਾ ਨਾਲੇ।
ਬਣ ਗਈ ਉਹ।
ਵਾਓ,
ਐ ਐ ਐ ਲੱਗੀ ਚੰਗੀ, ਲੱਗੀ ਚੰਗੀ।
ਰੁਕੋ ਰੁਕੋ, ਅੰਦਰ ਜਾ ਕੇ ਮਿਲਣਗੇ ਸਾਰੇ ਨੂੰ ਅੰਦਰ।
ਸਾਰੇ ਅੰਦਰ ਜਾ ਕੇ ਮਿਲਣਗੇ। ਕੁੜੀਏ ਬੰਦਾ ਲੈ ਕੇ ਆਏਗਾ, ਲੜਾਈ ਕਰਦੀ ਉਹਦੇ ਨਾਲ। ਚਾਪਾ ਜਾ
ਸਾਸ ਕਰ ਸਾਸ।
ਚੱਲ ਤੇ ਚੱਕ ਲਾ ਉਹਦਾ ਮਸਾਲਾ ਸਿੜਕ ਲਾ, ਮਸਾਲਾ ਸਿੜਕ ਲਾ।
ਨਹੀਂ ਖਾਂਦੀ।
ਗਰਮ ਨੇ ਹੁਣ, ਗਰਮਾ ਗਰਮ ਖਾ ਲਓ। ਹਾਂ ਹਾਂ, ਨੱਚਦੀ ਫਿਰਦੀ ਆ ਅੱਜ, ਹਲਕੀ ਫਿਰਦੀ ਸੀ, ਕਹਿੰਦੀ ਪਕੌੜੇ ਖਾਣੇ, ਪਕੌੜੇ ਖਾਣੇ।
ਹਲਕੀ ਦਾ ਹੋਗਾ
ਹੋਰ ਨਾਲੇ ਡਾਈਟ ਕਰਦੀ ਆ, ਨਾਲੇ ਪਕੌੜੇ ਖਾਂਦੀ ਹੈਗੀ।
ਫ੍ਰੈਂਚ ਫਰਾਈ।
ਦੇਖ ਫਿਰ ਫਰੈਸ਼ ਪ੍ਰਾਈਸ ਕਰਦੇ ਦੇਖ।
ਕਿੱਧਰਲੀ ਡਾਈਟ ਹੈਗੀ ਇਹ ਦੱਸੋ? ਫਰੈਂਚ ਫਰਾਈਸ ਆ ਦੇਖੋ ਫਤਿਹ ਦੀ।
ਚਲੋ ਗਾਇਸ, ਹੁਣ ਅਸੀਂ ਖਾ ਪੀ ਲਈਏ, ਦੁਪਹਿਰ ਦਾ ਟਾਈਮ ਹੋ ਗਿਆ, ਚਾਹ ਦਾ ਵੀ ਟਾਈਮ ਆ। ਕਾਫੀ ਬਣਾ ਕੇ ਲਿਆਂਦੀ ਹੈਗੀ, ਕਾਫੀ ਨਾਲ ਪਕੌੜੇ ਇੰਜੋਏ ਕਰਦੇ ਹੈਗੇ ਅੱਜ।
ਦੇਖੋ, ਮੋਮ ਨੇ ਇੰਗਲਿਸ਼ ਭਾਸ਼ਾ ਸੁਣ ਕੇ ਇਮੋਸ਼ਨਲ ਹੋ ਗਈ।
ਬਾਈ ਚਲੋ
ਅਸੀਂ ਦੇਖ ਰਹੇ ਹਾਂ ਤੂੰ ਰੋ ਰਹੀ ਸੀ ਬੇਟੀ।
ਆਵਾਜ਼ ਕਰੀ।
ਬਾਲੀ ਇਮੋਸ਼ਨਲ ਸੀ ਜਿਵੇਂ ਕਿ।
ਗਾਇਸ, ਮੂਵੀ ਦੇਖਦੀ ਦੇਖਦੀ ਇਹ ਸਾਡੇ ਲਈ ਰੋਣ ਲੱਗ ਪਈ।
ਕੀ ਹੋ ਗਿਆ?
ਹਾਂ, ਮੂਵੀ ਦੇਖਦੇ ਦੇਖਦੇ ਮਮ ਤੁਹਾਡੇ ਰੋਣ ਲੱਗ ਪਏ ਸੀਗੇ।
ਪਰ ਹੋਇਆ।
ਇਮੋਸ਼ਨਲ ਸੀਨ ਚੱਲ ਪਿਆ ਮੂਵੀ 'ਚ, ਹੁਣ ਦੇਖ ਕੇ ਰੋਣੇ ਲੱਗ ਗਈ ਕੁੜੀ ਤਾਂ, ਹੁਬ ਕੇ ਹੁਬ ਕੇ ਮਸਾਂ ਚੁੱਪ ਕਰਾਈ ਹੈ।
ਅੱਛਾ। ਗੁਰੇ ਅੱਖਾਂ 'ਚ ਦੇਖਿਆ। ਤਿੰਨ ਜਣੇ ਆਪਾਂ ਨਾ ਮੋਮ ਜੀ ਨੇ।
ਹਾਂ, ਤਿੰਨਾਂ ਦੀ ਮੌਮ ਤਾਂ ਨਹੀਂ ਖੇਡਦੇ ਮੈਨੂੰ ਲੱਗਦਾ। ਦੇਖੋ, ਕ੍ਰਿਕਟ ਖੇਡ ਰਿਹਾ ਹੁਣ।
ਚਲੋ ਬਾਹਰ। ਚਲੋ।
ਆ ਸਾਡਾ ਪਲੇਅਰ ਆ। ਹਾਂ ਪਲੇਅਰ ਜੀ, ਤੂੰ ਬੈਟਿੰਗ ਕਰੇਗਾ?
ਹਾਂ, ਚਲੋ ਚਲੋ।
ਇਹਦੀ ਬੈਟਿੰਗ ਆ। ਆ ਇੱਧਰ ਆ ਸਾਡਾ ਉਹ ਆ ਸਕੋਰਰ,
ਮੈਂ ਵੀ ਖੇਡੂੰਗੀ ਨਾਲ ਨਾਲ।
ਇਹ ਵੀ ਖੇਡੂਗੀ। ਇਹ ਸਕੋਰ ਲਿਖ ਰਹੀ ਹੈਗੀ।
ਵਾਓ।
ਚੱਲ ਆਈ ਬੱਚੇ, ਬੱਚੇ ਬਚ ਕੇ।
ਹਾਂ।
ਓਏ ਬਾਬੇ, ਛੱਕਾ ਮਾਰਿਆ ਇਸ ਪਹਿਲੀ ਗੇਂਦ ਦੀ।
ਓਏ
ਬੜਾ ਤਕੜਾ ਪਲੇਅਰ ਆ ਇਹ ਫਤਿਹ,
ਹਾਂ।
ਤੂੰ ਨਹੀਂ ਹੈਗਾ ਇਹ ਠੰਡੇ ਜੀ। ਦੇਖੀ ਹੁਣ ਇੱਕ ਮਿੰਟ ਚ ਆਊਟ ਕਰਕੇ ਦਿਖਾ ਮੈਨੂੰ।
ਮਾਰੋ। ਪਤਲਾ ਬਣ ਫੋਰ ਰਨ ਬਣ ਗਿਆ ਹੈ ਨਾ।
ਓਹ, ਬਚ ਗਿਆ, ਬਚ ਗਿਆ ਤੂੰ।
ਲਓ।
ਇਹ ਤੈਨੂੰ ਮੈਂ ਇੱਕ ਮਿੰਟ ਚ ਆਊਟ ਕਰ ਰਿਹਾ।
ਮੈਂ ਤੁਹਾਡੀ ਹੈਲਪਰ ਬਣ ਗਿਆ।
ਗਲੀਨ ਆ ਫਿਲਟਰ ਆ, ਆ ਫਿਲਟਰ ਆ ਮੇਰੀ ਲਿਆ। ਇਹਨੇ ਸਾਰੀਆਂ ਪੀੜੀਆਂ ਪੂੜੀਆਂ ਸਭ ਕੁਝ ਭਰਤੇ ਲਿਖ ਲਿਖ ਕੇ।
ਹਾਂ।
ਦੇਖੀ ਹੁਣ ਆਊਟ ਆ ਫਤਿਹ ਤੂੰ। ਓਏ ਆਇਆ ਸੀ, ਇਹ ਬਚ ਗਿਆ, ਚੱਲ ਟੱਪਾ ਆ ਗਈ।
ਤੇ ਜਵਾਕ ਵੀ ਨਹੀਂ ਆਊਟ ਹੋ ਰਿਹਾ।
ਪਲੇਅਰ ਤਕੜਾ ਏ
ਬਣ ਗਏ।
ਰੌਕਸੀ ਦੇ ਲੂਰੀਆਂ ਵਗ ਰਹੀਆਂ ਨੇਗੀਆਂ।
ਆ ਬੈਠੀ
ਮੈਂ ਵੀ ਖੇਡਾਂ।
ਆ ਦੇ। ਇੱਕ ਮਿੰਟ,
ਕੀੜੀਆਂ ਲੜ ਰਹੀਆਂ ਨੇ ਰੌਕਸੀ ਦੇ। ਫੇਰ ਰਨ ਬਣਾਤਾ।
4 4 ਰਨ, ਚੌਕਾ। ਜਿਵੇਂ ਕੈਚ ਕਰ ਲੈਂਦਾ ਨਾ ਫਿਰ ਆਊਟ ਕਰ ਦਿੰਦਾ। ਆਊਟ ਮੈਂ ਹੁਣ ਹਰਾ ਦੂੰ ਤੈਨੂੰ ਤਾਂ ਇੱਕ ਮਿੰਟ ਚ।
ਡੈਡੀ, ਮਾੜੀ ਜਿਹੀ ਹੌਲੀ ਹੌਲੀ ਮਾਰਿਓ।
ਇਹ ਚੱਕ ਹੌਲੀ, ਕੈਚ ਓਏ, ਆਪਾਂ ਤੇ ਕੈਚ ਸੀ। ਲਿਆ ਲਿਆ,
ਰਹਿ ਗਿਆ। ਹੋਰ ਗਿਆ। ਸੁਣ ਬੜਾ।
ਚੱਲ ਤੂੰ ਤਾਂ ਪਹਿਲੀ ਦੂਜੀ ਬਾਲ ਦੀ ਆਊਟ।
ਇੱਕ ਚਾਂਸ ਦੇ ਦੇ।
ਚੱਲ ਇੱਕ ਚਾਂਸ ਲੈ ਲੈ ਬਈ, ਇਹਨੂੰ ਘੱਟ ਖੇਡਣਾ ਆਉਂਦਾ। ਆ ਜਾ, ਕੈਚ।
ਠੀਕ ਆ। ਵਾਲੇ ਨੂੰ ਦੰਦਾ ਨਹੀਂ। ਚੱਲ ਫੜ।
ਗਲੀਨ ਦਾ ਇੱਕ ਵੀ ਰਨ ਨਹੀਂ ਹੈਗਾ ਹਲੇ, ਖਾਤਾ ਖਾਲੀ ਗਲੀਨ ਦਾ।
ਓਏ। ਮੈਂ ਦਵਾ ਕੇ ਮਾਰ।
ਗਲੀਨ ਵਾਲੀ ਕਮੈਂਟਰੀ ਕਰਨ ਲੱਗ ਰਿਹਾ ਮੈਂ। ਲਓ ਵੀ, ਨਾਲੇ ਹਨੇਰਾ ਹੋ ਗਿਆ, ਨਾਲੇ ਮੈਚ ਖਤਮ ਹੋ ਗਿਆ। ਭਾਂਡੇ ਧੋਣ ਲਾ।
ਮਾਰ ਤੋਂ ਆ ਰਿਹਾ।
ਭਾਂਡੇ ਧਵਾ ਰਿਹਾ ਇੱਕ ਦਾ ਮੁੰਡਾ ਤੇਰੇ ਨਾਲ। ਉਹ ਵਾਈਪਰ ਚੱਕ ਕੇ ਪਰਾਂ ਧਰ ਦੇ।
ਅੱਜ ਖੇਲੀਏ।
ਬਸ ਹੁਣ ਹਨੇਰਾ ਹੋ ਗਿਆ।
ਫੁੱਟਬਾਲ।
ਨਹੀਂ, ਹੋਰ ਨਹੀਂ, ਕੱਲ੍ਹ ਨੂੰ ਖੇਡ ਲਾਂਗੇ।
ਕੱਲ ਆਪਾਂ ਕਿਤੇ ਜਾਣਾ ਨਹੀਂ?
ਬਾਅਦ ਚੱਲਾਂਗੇ ਫਿਰ, ਵਧੀਆ ਫਿਰ ਕੱਲ੍ਹ ਤੈਨੂੰ ਲੈ ਕੇ ਜਾਵਾਂਗੇ। ਹੁਣ ਸਾਰੀ ਦਿਹਾੜੀ ਖੇਡੀ ਹੋ ਜਾਣਾ।
ਹਾਂ, ਕੱਲ ਤੇ ਜਾਵਾਂਗੇ।
ਹਾਂਜੀ ਗਾਇਸ, ਹੁਣ ਬੱਚੇ ਆਪਣਾ ਦੁੱਧ ਪਾਣੀ ਪੀ ਕੇ ਪਏ ਨੇਗੇ। ਆ ਦੇਖੋ, ਮਸਤੀਆਂ ਕਰ ਰਹੇ ਨੇ ਇੱਕ ਦੂਜੇ ਨਾਲ, ਕੁਐਸਚਨ ਆਨਸਰ ਹੋ ਰਹੇ ਨੇ ਦੋਨਾਂ ਦੇ।
ਮਸਤੀ ਹੋ ਰਿਹਾ ਹੈ।
ਹਾਂ, ਮੈਨੂੰ ਪਤਾ। ਤੇ ਇੱਧਰ ਆਪਣੇ ਫੋਨ ਤੇ ਲੱਗੇ ਪਏ ਨੇਗੇ, ਦੇਖੋ ਬਿਜੀ ਹੋ ਰਹੇ ਨੇਗੇ। ਤੇ ਹੁਣ ਗਾਇਸ ਅੱਜ ਦਾ ਬਲੌਗ ਜਿਹੜਾ ਆਪਾਂ ਇੱਥੇ ਹੀ ਕਰਦੇ ਹਾਂਗੇ ਖਤਮ। ਕੱਲ ਨੂੰ ਮਿਲਾਂਗੇ ਹੁਣ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਤੁਹਾਨੂੰ ਸਾਡਾ ਗਾਇਸ ਅੱਜ ਦਾ ਬਲੌਗ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਾ ਕੇ ਕਰ ਲਓ ਸਬਸਕ੍ਰਾਈਬ। ਕੱਲ ਨੂੰ ਮਿਲਦੇ ਹੁਣ ਆਪਾਂ ਤੁਹਾਨੂੰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.